ਆ ਜੀ ਮਖੂ ਸ਼ਹਿਰ ਦਾ ਹਾਲ ਤੁਸੀਂ ਦੇਖ ਲਓ ਵੀ ਕਿਲੋ ਕਿਲੋਮੀਟਰ ਲੰਮੀਆਂ ਲਾਈਨਾਂ ਲੱਗ ਜਾਂਦੀਆਂ ਤੇ ਕਈ ਸਾਲਾਂ ਦਾ ਇਹ ਜਿਹੜਾ ਪੁਲ ਹੈ, ਇਹ ਅਧੂਰਾ ਹੀ ਖੜਾ ਆ। ਲੋਕਾਂ ਨੇ ਕੇਸ ਪਾਏ ਸੀ, ਕੇਸਾਂ ਦਾ ਤਾਂ ਪਤਾ ਨਹੀਂ ਕੀ ਬਣਿਆ। ਤੇ ਪਿੱਛੇ ਜੇ ਸੁਣਿਆ ਸੀ ਵੀ ਇੱਥੋਂ ਦੇ ਐਮਐਲਏ ਨਰੇਸ਼ ਕਟਾਰੀਆ ਨੇ ਜਿਹੜਾ ਸੈਸ਼ਨ ਦੇ ਵਿੱਚ ਸਵਾਲ ਚੱਕਿਆ ਸੀ ਵੀ ਸਾਡੇ ਪੁਲ ਨਹੀਂ ਬਣਿਆ, ਤੇ ਆਪਦੀ ਸਰਕਾਰ ਦੇ ਮੰਤਰੀ ਤੋਂ ਪੁੱਛਿਆ ਸੀ ਜਵਾਬ, ਤੇ ਮੰਤਰੀ ਨੇ ਉੱਠ ਕੇ ਕਿਹਾ ਸੀ ਜਦੋਂ ਨਰੇਸ਼ ਕਟਾਰੀਆ ਘਰੇ ਜਾਣਗੇ, ਜਾਂਦਿਆਂ ਨੂੰ ਮਸ਼ੀਨਾਂ ਖੜੀਆਂ ਹੋਣਗੀਆਂ। ਤੇ ਉਸ ਗੱਲ ਨੂੰ ਤਿੰਨ ਚਾਰ ਮਹੀਨੇ ਹੋ ਗਏ ਨੇ। ਤੁਸੀਂ ਦੇਖੋ, ਮਸ਼ੀਨਾਂ ਤਾਂ ਕੋਈ ਨਹੀਂ ਖੜੀਆਂ ਦਿਸਦੀਆਂ, ਪਰ ਗੱਡੀਆਂ ਟਰੱਕ ਜ਼ਰੂਰ ਖੜੇ ਆ ਇੱਥੇ। ਕਿਲੋ ਕਿਲੋਮੀਟਰ ਲਾਈਨਾਂ ਲੱਗੀਆਂ, ਅੱਧਾ ਅੱਧਾ ਘੰਟਾ ਖੜਨਾ ਪੈਂਦਾ, ਬੁਰੇ ਹਾਲ ਆ। ਤਾਂ ਇਹਦਾ ਕੋਈ ਮਖੂ ਸ਼ਹਿਰ ਦਾ ਵਾਲੀ ਵਾਰਸ ਨਹੀਂ। ਸਿਰਫ ਲੱਗਦਾ ਵੀ ਇਹ ਆਪਦੀਆਂ ਵੋਟਾਂ ਇਕੱਠੀਆਂ ਤੇ ਨੋਟਾਂ ਇਕੱਠੀਆਂ ਕਰਨ ਵਾਸਤੇ ਹੀ ਸਾਰੇ ਫਿਰਦੇ ਆ, ਆਮ ਜਨਤਾ ਦੇ ਕੋਈ ਨਹੀਂ ਸੁਣਦਾ। ਸੋ ਜਦੋਂ ਇਹ ਫਾਟਕ ਲੱਗ ਜਾਂਦਾ ਹੈ, ਕਿਉਂਕਿ ਇਹ ਫਾਟਕ ਫਿਰੋਜ਼ਪੁਰ ਤੋਂ ਜਲੰਧਰ ਜਿਹੜੇ ਟਰੈਕ ਆ ਉਹਦੇ ਉੱਤੇ ਇਹ ਫਾਟਕ ਆ, ਇਹ ਪਤਾ ਨਹੀਂ ਕਿਹੜੇ ਵੇਲੇ ਫਾਟਕ ਥੱਲੇ ਡਿੱਗ ਪਏ ਤੇ ਲਾਂਘਾ ਬਹੁਤ ਜ਼ਿਆਦਾ ਮਾੜਾ ਆ। ਟਰੱਕ ਅੰਮ੍ਰਿਤਸਰ ਨੂੰ ਜਾਣ ਵਾਲੇ, ਬਠਿੰਡਾ, ਅੰਮ੍ਰਿਤਸਰ, ਇੱਥੋਂ ਤੱਕ ਕਿ ਜੰਮੂ ਤੋਂ ਕਾਂਢਲਾ ਜਾਣ ਵਾਲੀ ਸਾਰੀ ਜਿਹੜੀ ਟਰਾਂਸਪੋਰਟ ਆ ਇੱਥੋਂ ਹੀ ਜਾਂਦੀ ਹੈ। ਤਾਂ ਖੱਡੇ ਇੰਨੇ ਵੱਡੇ ਵੱਡੇ ਆ ਵੀ ਕੋਈ ਇਹਨੂੰ ਮਾੜਾ ਮੋਟਾ ਤਿਆਰ ਵੀ ਨਹੀਂ ਕਰਦਾ ਵੀ ਜਿੰਨਾ ਚਿਰ ਪੁਲ ਨਹੀਂ ਬਣਦਾ ਓਨਾ ਚਿਰ ਇਹਨੂੰ ਮਾੜਾ ਮੋਟਾ ਹੀ ਸੈੱਟ ਕਰ ਦਈਏ। ਬਹੁਤ ਰੌਲਾ ਪੈਂਦਾ ਅਖਬਾਰਾਂ 'ਚ, ਟੀਵੀ ਚੈਨਲਾਂ 'ਚ, ਪਰ ਨਹੀਂ ਕੋਈ ਸੁਣਨ ਵਾਲਾ ਨਹੀਂ। ਹੁਣ ਤਾਂ ਨਰੇਸ਼ ਕਟਾਰੀਆ ਵੀ ਲੱਗਦਾ ਚੁੱਪ ਹੋ ਗਏ ਆ। ਉਹਨਾਂ ਵੀ ਸੋਚ ਲਿਆ ਹੋਣਾ ਵੀ ਹੁਣ ਇਸ ਮਸਲੇ ਤੇ ਬੋਲਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਜਦੋਂ ਉਹਨਾਂ ਦੇ ਮੰਤਰੀ ਤੇ ਸਰਕਾਰ ਨੇ ਨਹੀਂ ਸੁਣੀ, ਕਹਿੰਦੇ ਵੀ ਨਰੇਸ਼ ਕਟਾਰੀਆ ਘਰੇ ਜਾਊਗਾ ਤੇ ਕੰਮ ਸ਼ੁਰੂ ਹੋ ਜਾਏਗਾ, ਤੇ ਘਰੇ ਆਏ ਨੂੰ ਉਹਨੂੰ ਚਾਰ ਮਹੀਨੇ ਹੋ ਗਏ ਨੇ ਤੇ ਅਜੇ ਤੱਕ ਕੰਮ ਸ਼ੁਰੂ ਨਹੀਂ ਹੋਇਆ। ਇਹ ਮਖੂ ਸ਼ਹਿਰ ਦੇ ਹਾਲਾਤ ਆ ਜੀ। ਉਹ ਆ ਜੀ ਮਖੂ ਸ਼ਹਿਰ ਦਾ ਹਾਲ ਤੁਸੀਂ ਦੇਖ ਲਓ ਵੀ ਕਿਲੋ ਕਿਲੋਮੀਟਰ ਲੰਮੀਆਂ ਲਾਈਨਾਂ ਲੱਗ ਜਾਂਦੀਆਂ ਤੇ ਕਈ ਸਾਲਾਂ ਦਾ ਇਹ ਜਿਹੜਾ ਪੁਲ ਹੈ, ਇਹ ਅਧੂਰਾ ਹੀ ਖੜਾ ਆ। ਲੋਕਾਂ ਨੇ ਕੇਸ ਪਾਏ ਸੀ, ਕੇਸਾਂ ਦਾ ਤਾਂ ਪਤਾ ਨਹੀਂ ਕੀ ਬਣਿਆ। ਤੇ ਪਿੱਛੇ ਜੇ ਸੁਣਿਆ ਸੀ ਵੀ ਇੱਥੋਂ ਦੇ ਐਮਐਲਏ ਨਰੇਸ਼ ਕਟਾਰੀਆ ਨੇ ਜਿਹੜਾ ਸੈਸ਼ਨ ਦੇ ਵਿੱਚ ਸਵਾਲ ਚੱਕਿਆ ਸੀ ਵੀ ਸਾਡੇ ਪੁਲ ਨਹੀਂ ਬਣਿਆ, ਤੇ ਆਪਦੀ ਸਰਕਾਰ ਦੇ ਮੰਤਰੀ ਤੋਂ ਪੁੱਛਿਆ ਸੀ ਜਵਾਬ, ਤੇ ਮੰਤਰੀ ਨੇ ਉੱਠ ਕੇ ਕਿਹਾ ਸੀ ਜਦੋਂ ਨਰੇਸ਼ ਕਟਾਰੀਆ ਘਰੇ ਜਾਣਗੇ, ਜਾਂਦਿਆਂ ਨੂੰ ਮਸ਼ੀਨਾਂ ਖੜੀਆਂ ਹੋਣਗੀਆਂ। ਤੇ ਉਸ ਗੱਲ ਨੂੰ ਤਿੰਨ ਚਾਰ ਮਹੀਨੇ ਹੋ ਗਏ ਨੇ। ਤੁਸੀਂ ਦੇਖੋ, ਮਸ਼ੀਨਾਂ ਤਾਂ ਕੋਈ ਨਹੀਂ ਖੜੀਆਂ ਦਿਸਦੀਆਂ, ਪਰ ਗੱਡੀਆਂ ਟਰੱਕ ਜ਼ਰੂਰ ਖੜੇ ਆ ਇੱਥੇ। ਕਿਲੋ ਕਿਲੋਮੀਟਰ ਲਾਈਨਾਂ ਲੱਗੀਆਂ, ਅੱਧਾ ਅੱਧਾ ਘੰਟਾ ਖੜਨਾ ਪੈਂਦਾ, ਬੁਰੇ ਹਾਲ ਆ। ਤਾਂ ਇਹਦਾ ਕੋਈ ਮਖੂ ਸ਼ਹਿਰ ਦਾ ਵਾਲੀ ਵਾਰਸ ਨਹੀਂ। ਸਿਰਫ ਲੱਗਦਾ ਵੀ ਇਹ ਆਪਦੀਆਂ ਵੋਟਾਂ ਇਕੱਠੀਆਂ ਤੇ ਨੋਟਾਂ ਇਕੱਠੀਆਂ ਕਰਨ ਵਾਸਤੇ ਹੀ ਸਾਰੇ ਫਿਰਦੇ ਆ, ਆਮ ਜਨਤਾ ਦੇ ਕੋਈ ਨਹੀਂ ਸੁਣਦਾ। ਸੋ ਜਦੋਂ ਇਹ ਫਾਟਕ ਲੱਗ ਜਾਂਦਾ ਹੈ, ਕਿਉਂਕਿ ਇਹ ਫਾਟਕ ਫਿਰੋਜ਼ਪੁਰ ਤੋਂ ਜਲੰਧਰ ਜਿਹੜੇ ਟਰੈਕ ਆ ਉਹਦੇ ਉੱਤੇ ਇਹ ਫਾਟਕ ਆ, ਇਹ ਪਤਾ ਨਹੀਂ ਕਿਹੜੇ ਵੇਲੇ ਫਾਟਕ ਥੱਲੇ ਡਿੱਗ ਪਏ ਤੇ ਲਾਂਘਾ ਬਹੁਤ ਜ਼ਿਆਦਾ ਮਾੜਾ ਆ। ਟਰੱਕ ਅੰਮ੍ਰਿਤਸਰ ਨੂੰ ਜਾਣ ਵਾਲੇ, ਬਠਿੰਡਾ।